सुंदर चीज जो गुरु गोबिंद सिंह जी महाराज ने जो हमें बताने के लिए लिखी है, वो क्या है, ये पढ़ते हैं। दसम पिता जी ਵੱਲੋਂ ਨਾਂਦੇੜ ਵਿਖੇ ਕੀਤੇ 52 ਹੁਕਮ, 52 जो ऑर्डर किए ना हमें, भाई ये ये काम हमने करने हैं भाई, हैं सबने, खालसा ने। तो वो क्या क्या है, वो पढ़ के मैं आपको सुनाता हूँ। पहला है ਕਿਰਤ ਧਰਮ ਦੀ ਕਰਨੀ, है ना। ਕਿਰਤ ਧਰਮ ਦਾ काम, जो काम भी करना है उसमें अधर्म नहीं होना चाहिए, किसी का हिस्सा नहीं लेना, मारना नहीं है, ठीक है। ਕਿਰਤ ਕਰਨਾ, ਕਿਰਤ ਧਰਮ ਦੀ ਕਰਨੀ ਹੈ, ਦਸਵੰਧ ਦੇਣਾ ਹੈ। तो 10% अपना जो जितना है, अपनी दसवंध जो है वो अपने अच्छे कर्म की तरफ, परमार्थ की तरफ लगानी, गुरबाणी कंठ करनी, उसको कंठ करना है, याद करना है, ਅੰਮ੍ਰਿਤ ਵੇਲੇ ਜਾਗਣਾ ਹੈ, ਅੰਮ੍ਰਿਤ ਪਿਆਰ ਨਾਲ ਗੁਰਸਿੱਖਾਂ ਦੀ ਸੇਵਾ ਕਰਨੀ, ਗੁਰਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ, ये भी बड़ा है। देखो कितनी सुंदर बात लिखी है, ये ध्यान से सुनने वाली बातें। ਗੁਰਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ, ਵਾਹ। ਪੰਜ ਕਕਾਰਾਂ ਦੀ ਰਹਿਤ ਦ੍ਰਿੜ ਕਰਨੀ, ਪੰਜ ਕਕਾਰ जो है ना, ਕੱਛਾ, ਕੜਾ, ਕਿਰਪਾਨ, ਕੇਸ, ਕੰਘਾ, ये सारे वो जो कै से जो शुरू होते हैं, उनका ध्यान रखना है, उनका संभाल करनी, शब्द का अभ्यास करना है ना, बाणी पढ़नी, ध्यान सत स्वरूप सतगुरु ਦਾ ਕਰਨਾ, ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ। सब सिखन को हुक्म है गुरु मान्यो ग्रंथ, सिखों को तो ऐसा बताया ही हुआ है ना, आपको पता है। ਸਭ ਕਾਰਜਾਂ ਦੇ ਆਰੰਭ ਵੇਲੇ ਅਰਦਾਸ ਕਰਨੀ, ਠੀਕ ਹੈ। ਜੰਮਣ ਮਰਨ ਵਿਆਹ ਆਨੰਦ ਆਦਿ ਸਮੇਂ ਜਪਜੀ ਦਾ ਪਾਠ ਕਰਕੇ, ਕੜਾਹ ਪ੍ਰਸ਼ਾਦ ਤਿਆਰ ਕਰਕੇ, ਆਨੰਦ ਸਾਹਿਬ ਦਾ ਪਾਠ ਅਰਦਾਸ ਕਰਕੇ ਪੰਜਾਂ ਪਿਆਰਿਆਂ ਤੇ ਹਜੂਰੀ ਗ੍ਰੰਥੀ ਸਿੰਘਾਂ ਦਾ ਵਰਤਾਰਾ ਵਰਤਾ ਕੇ ਰੱਖ ਉਪਰੰਤ ਸੰਗਤਾਂ ਨੂੰ ਵਰਤਾ ਦੇਣਾ। ਜਦ ਤੱਕ ਕੜਾਹ ਪ੍ਰਸ਼ਾਦ ਵਰਤਦਾ ਰਹੇ, ਸਾਰੀ ਸੰਗਤ ਅਡੋਲ ਬੈਠੀ ਰਹੇ। ਵਿਆਹ ਆਨੰਦ ਬਿਨਾ ਗ੍ਰਸਤ ਨਹੀਂ ਕਰਨਾ। ਹਾਂ, ਵਿਆਹ ਆਨੰਦ ਬਿਨਾ ਗ੍ਰਸਤ ਨਹੀਂ ਕਰਨਾ, मतलब शादी करके फिर मतलब आप शादी तक ब्रह्मचारी रहना है। मतलब ਪਰ ਇਸਤਰੀ ਮਾਂ ਭੈਣ ਧੀ ਕਰ ਜਾਣਨੀ, ਇਸਤਰੀ ਦਾ ਮੂੰਹ ਨਹੀਂ ਫਿਟਕਾਰਨਾ। किसी को ऐसा नहीं कहना, उसको गलत नहीं कहना स्त्री को, है ना। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਅੱਛਾ, ਜਗਤ ਜੂਠ ਤਮਾਕੂ ਵਿਖਿਆ ਦਾ ਤਿਆਗ ਕਰਨਾ, ਹਨਾ। ਜਗਤ ਜੂਠ ਜਿਹੜਾ ਇਹ ਤੰਬਾਕੂ ਵਿਖਿਆ, ਇਹ ਸਾਰਾ ਜਿਹੜਾ ਨਾ, ਵਿਖਿਆ ਮੀਨਸ जो एक तरह के ये है विष है, विष है, विष को जो विषय विकार है उनका त्याग करना, तंबाकू का भी उसका भी। ਰਹਿਤਵਾਨ ਤੇ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰ, ਠੀਕ ਹੈ। ਜਿਤਨੇ ਕੰਮ ਆਪਣੇ ਕਰਨ ਦੇ ਹੋਣ, ਉਹਨਾਂ ਦੇ ਕਰਨ ਵਿੱਚ ਆਲਸ ਨਹੀਂ ਕਰਨਾ। ਵਾਹ ਵਾਹ। ਗੁਰਬਾਣੀ ਦੀ ਕਥਾ ਤੇ ਕੀਰਤਨ ਰੋਜ਼ ਸੁਣਨਾ ਤੇ ਕਰਨਾ। ਕਿਸੇ ਦੀ ਨਿੰਦਾ ਚੁਗਲੀ ਤੇ ਈਰਖਾ ਨਹੀਂ ਕਰਨੀ। ਹਾਂਜੀ। ਧਨ ਜਵਾਨੀ ਕੁਲ ਜਾਤ ਦਾ ਮਾਨ ਨਹੀਂ ਕਰਨਾ। ਇਹ ਸਾਰੀਆਂ ਗੱਲਾਂ ਤੁਸੀਂ ਦੇਖੋ ਵੀ ਇਹ ਕਿਸੇ ਚੀਜ਼ ਦਾ ਧਨ, ਜਵਾਨੀ, ਕੁਲ, ਜਾਤ ਵੀ ਆਪਦੀ ਜਾਤ ਦਾ ਮਾਨ ਨਹੀਂ ਕਰਨਾ, ਠੀਕ ਹੈ ਨਾ। ਮਤ ਉੱਚੀ ਤੇ ਸੁੱਚੀ ਰੱਖਣੀ, ਆਪਣੀ ਸੋਚ, ਹਾਂ। ਸ਼ੁਭ ਕਰਮ ਕਰਦੇ ਰਹਿਣਾ, ਬਲ ਬੁੱਧੀ, ਬੁੱਧ ਬਲ ਦਾ ਦਾਤਾ ਵਾਹਿਗੁਰੂ ਨੂੰ ਜਾਣਨਾ, ਵੀ तो अगर शक्ति मिली भी है किसी भी तरह की, है ना, वो भी बुद्धि का भी वो उसको बोलना भी हाँ भी मेरा भी उसी की कृपा से मुझे बल बुद्धि है। कसम सौं ਚੁੱਕਣ ਵਾਲੇ ਤੇ ਇਤਬਾਰ नहीं करना। इसीलिए मैं कभी नहीं, मैं कसम नहीं उठाता हूँ। मुझे कह दो भी इतबार करना करो, मैं कसम कभी नहीं उठा, मेरे को पता नहीं शुरू से मुझे बुरा लगता है। <clears throat> स्वतंत्र विचरना, एकदम इंडिपेंडेंट हो। ਰਾਜਨੀਤੀ ਵੀ ਪੜ੍ਹਨੀ, ਵਾਹ ਅੱਛਾ, ਰਾਜਨੀਤੀ ਵੀ ਪੜ੍ਹੋ ਵੀ ਕਿਵੇਂ ਸਾਰਿਆਂ ਨੂੰ ਉਹਦਾ ਪਤਾ ਲੱਗਦਾ ਕਿਵੇਂ ਕਿਸੇ ਨਾਲ ਵਿਵਹਾਰ ਕਰਨਾ। ਸ਼ਤਰੂ ਨਾਲ ਸਾਮ ਦਾਮ ਭੇਦ ਆਦਿ ਉਪਾਉ ਵਰਤਣੇ ਉਪਰੰਤ ਯੁੱਧ ਕਰਨਾ ਧਰਮ ਹੈ। ਪਹਿਲੇ ਸਾਰਾ ਦੱਸ ਲਓ ਵੀ ਕੋਸ਼ਿਸ਼ ਕਰ ਲਓ ਵੀ ਹਾਂ ਵੀ ਨਾ ਯੁੱਧ ਹੋਏ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। लेकिन फिर वो कहते हैं ना, ਚੂੰ ਕਾਰ ਅਜ਼, पिताजी कहा करते थे, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। भी जब सारे रास्ते खत्म हो जाए, बंद हो जाए, पानी सर तक चढ़ जाए, तो फिर तलवार उठाना जायज है। ये जफरनामे में इन्होंने गुरु गोबिंद सिंह जी ने लिख के भेजा था उसको, औरंगजेब को, जो कि वो कारण बना उनकी मृत्यु का, औरंगजेब की। ये इन्होंने एक जफरनामा, एक चिट्ठी लिखी थी उनको, है ना। तो ये दूसरे ਧਰਮਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਨੀ, ਪਰ ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਤੇ ਹੀ रखना है। पढ़ो, दूजे पता होना चाहिए भी उसमें उस धर्म में क्या है, हिंदू सिख, हिंदू में, क्रिश्चियनिटी में, है ना, इस्लाम में क्या। गुरु उपदेश धारण करने, अपन जो उपदेश तो सुनते हैं, लेकिन उनको जीवन में भी धारण करो भाई। हाँ, आगे लिखा है, ਰਹਿਰਾਸ ਦਾ ਪਾਠ ਕਰਕੇ ਖੜੋ ਕੇ ਅਰਦਾਸ ਕਰਨੀ, ਸੌਣ ਸਮੇਂ ਸੋਹਿਲੇ ਦਾ ਪਾਠ ਕਰਨਾ, ਕੇਸ ਨੰਗੇ ਨਹੀਂ ਰੱਖਣੇ, ਸਿੰਘਾਂ ਦਾ ਪੂਰਾ ਨਾਮ ਲੈ ਕੇ ਬੁਲਾਉਣਾ, ਅੱਧਾ ਨਹੀਂ। अब मुझे बड़ा अच्छा लगता है, ये बात ठीक है, पूरा नाम लेके सिंह लगाना है साथ में। ਸ਼ਰਾਬ ਨਹੀਂ ਪੀਣੀ ਪਿਆਉਣੀ, ਨਾ ਸ਼ਰਾਬ ਪੀਣੀ ਨਾ ਪਿਆਉਣੀ। ਭਾਦਨੀ ਸਿਰ ਮੁੰਨੇ ਨੂੰ ਕੰਨਿਆ ਨਹੀਂ ਦੇਵਨੀ। ਅੱਛਾ, ਵਾਹ, ਸਿਰ ਮੁੰਨੇ ਨੂੰ ਕੰਨਿਆ ਨਹੀਂ ਦੇਵਨੀ, ਉਸ ਘਰ ਦੇਵਨੀ ਜਿੱਥੇ ਅਕਾਲ ਪੁਰਖ ਦੀ ਸਿੱਖੀ ਹੋਵੇ, ਸਿੱਖ ਦਾ ਜੋ ਸਿੱਖੀ ਧਰਮ ਦੇ ਵਿੱਚ। ਸਭ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਤੇ ਗੁਰਬਾਣੀ ਅਨੁਸਾਰ ਕਰਨੇ। ਸਭ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਤੇ ਗੁਰਬਾਣੀ ਅਨੁਸਾਰ ਕਰਨੇ ਨੇ ਸਾਰੇ, ਜੋ ਵੀ ਗੁਰਬਾਣੀ ਦੇ ਹਿਸਾਬ ਨਾਲ ਕਰਨੇ। ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ, ਕੌੜਾ ਬਚਨ ਕਰਕੇ ਕਿਸੇ ਦਾ ਹਿਰਦਾ ਨਹੀਂ ਦੁਖਾਣਾ, ਦਰਸ਼ਨ ਯਾਤਰਾ ਗੁਰਦੁਆਰਿਆਂ ਦੀ ਹੀ ਕਰਨੀ ਹੈ, ਬਚਨ ਕਰਕੇ ਪਾਲਣਾ ਵੀ, ਵਚਨ ਜੇ ਕਰਤਾ ਵੀ ਹੈ, ਪ੍ਰਾਣ ਜਾਏ ਪਰ ਵਚਨ ਨਾ ਜਾਏ, ਇਹ ਰੱਖਣਾ ਹੈ। ਰਘੁਕੁਲ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਵਚਨ, ਬਚਨ ਕਰਕੇ ਪਾਲਣਾ ਕਰਨੀ। ਅਤਿਥੀ, ਪਰਦੇਸੀ, ਲੋੜਵੰਦ, ਦੁਖੀ, ਅਪੰਗ ਮਨੁੱਖ ਦੀ ਯਥਾਸ਼ਕਤ ਸੇਵਾ ਕਰਨੀ। ऐसे जो अतिथि है आपका, जो परदेसी है, ਲੋੜਵੰਦ है, जिसको जरूरत है, तो सब ਧੀ ਦੀ ਕਮਾਈ ਧਨ ਬਿਖ ਕਰ ਜਾਣਨਾ, ਧੀ ਦੀ ਕਮਾਈ ਬਿਖ ਕਰ ਜਾਣਨਾ, उसकी जो बेटी की कमाई है उसको विष करके समझना भी जहर है। ਦਿਖਾਵੇ ਦੇ ਸਿੱਖ ਨਹੀਂ ਬਣਨਾ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣੀ, ਕੇਸਾਂ ਨੂੰ ਗੁਰ ਸਮਾਨ ਜਾਣ ਅਦਬ ਕਰਨਾ, ਚੋਰੀ, ਯਾਰੀ, ਠੱਗੀ, ਧੋਖਾ, ਦਗਾ ਨਹੀਂ ਕਰਨਾ, ਗੁਰਸਿੱਖ ਦਾ ਇਤਬਾਰ ਕਰਨਾ, ਝੂਠੀ ਗਵਾਹੀ ਨਹੀਂ ਦੇਣੀ, ਝੂਠ ਨਹੀਂ ਕਹਿਣਾ ਤੇ ਨਾ ਹੀ ਬੋਲਣਾ। ਅਖੀਰਲਾ ਜਿਹੜਾ 52 ਨੰਬਰ ਕੀ ਹੈ? ਲੰਗਰ ਪ੍ਰਸਾਦ ਇੱਕ ਰਸ ਵਰਤਾਉਣਾ। जैसा जिस, चाहे वो गरीब हो अमीर हो, प्रेम से सबको प्रेम से खिलाना। ਵਾਹ ਵੀ। ਤੋ ਆਓ ਅਸੀਂ ਪ੍ਰਣ ਕਰੀਏ, ਜੋ ਸਮਾਂ ਲੰਘ ਗਿਆ ਸੋ ਲੰਘ ਗਿਆ, ਅਸੀਂ ਭੁੱਲੇ ਰਹੇ ਹਾਂ। ਅੱਜ ਤੋਂ ਦਸਮ ਪਿਤਾ ਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।